ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਛੱਲੀਆਂ ਨੂੰ ਕਿੰਜ ਭੁੰਨ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਓਵਨ ਕੀਤਾ ਔਨ, ਚਾਰ ਸੌ ਸੱਤਰ ਟੈਂਪਰੇਚਰ ਰੱਖ ਕੇ ਆਪਾਂ ਪ੍ਰੀ ਹੀਟ ਕੀਤਾ। ਪ੍ਰੀ ਹੀਟ ਹੁੰਦੇ ਸਮੇਂ ਆਪਾਂ ਦੂਸਰੀ ਸਾਈਡ ਬਟਰ ਗਰਮ ਕਰਕੇ ਇਸ ਦੇ ਵਿੱਚ ਸਵਾਦ ਅਨੁਸਾਰ ਮਿਰਚ, ਨਮਕ ਐਡ ਕੀਤਾ। Then ਇਸ ਮਿਕਸਚਰ ਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ। Then ਆਪਾਂ ਐਲੂਮੀਨੀਅਮ ਫੋਇਲ ਪੇਪਰ ਲੈ ਕੇ ਉਸ ਦੇ ਉੱਪਰ ਵਾਸ਼ ਕੀਤੀਆਂ ਹੋਈਆਂ ਛੱਲੀਆਂ ਦੀ ਆਇਲਿੰਗ ਕਰਨੀ ਸ਼ੁਰੂ ਕਰਾਂਗੇ। ਅੱਛੀ ਤਰ੍ਹਾਂ ਆਇਲਿੰਗ ਕਰਨ ਦੇ ਲਈ ਆਪਾਂ ਸਿਲੀਕਨ ਬਰਸ਼ ਯੂਜ਼ ਕੀਤਾ ਤਾਂ ਜੋ ਨਮਕ ਮਿਰਚ ਅੱਛੀ ਤਰ੍ਹਾਂ ਵਿੱਚ ਰਚ ਜਾਵੇ। ਆਇਲਿੰਗ ਆਲ ਰਾਊਂਡ ਚੰਗੀ ਤਰ੍ਹਾਂ ਕਰਾਂਗੇ। ਆਇਲਿੰਗ ਕਰਨ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖਣੀ ਹੈ ਕਿ ਛੱਲੀਆਂ ਨੂੰ ਅੱਛੀ ਤਰ੍ਹਾਂ ਵਾਸ਼ ਕਰ ਲੈਣਾ ਤਾਂ ਜੋ ਥ੍ਰੈਡ ਜੇ ਹੁੰਦੇ ਆ ਜੋ ਛੱਲੀਆਂ ਦੇ, ਉਹ ਨਿਕਲ ਜਾਣ। ਆਫਟਰ ਆਇਲਿੰਗ ਛੱਲੀਆਂ ਨੂੰ ਅੱਛੀ ਤਰ੍ਹਾਂ ਆਪਾਂ ਫੋਇਲ ਪੇਪਰ ਦੇ ਵਿੱਚ ਰੈਪ ਕਰ ਲੈਣਾ। ਰੈਪ ਕਰਨ ਤੋਂ ਬਾਅਦ ਛੱਲੀਆਂ ਨੂੰ ਆਪਾਂ ਓਵਨ ਦੇ ਵਿੱਚ ਰੱਖਾਂਗੇ। ਓਵਨ ਦੇ ਵਿੱਚ ਰੱਖਣ ਤੋਂ ਪਹਿਲਾਂ ਓਵਨ ਪ੍ਰੀ ਹੀਟ ਜ਼ਰੂਰ ਹੋਣਾ ਚਾਹੀਦਾ। Then ਆਪਾਂ ਇਸ ਦੀ ਟਾਈਮਿੰਗ, ਕੁਕਿੰਗ ਟਾਈਮ ਸੈੱਟ ਕਰਾਂਗੇ। ਪੱਚੀ ਜਾਂ ਤੀਹ ਮਿੰਟ ਲਗਾ ਸਕਦੇ ਹੋ, ਜਿੱਦਾਂ ਆਪਾਂ ਪੱਚੀ ਮਿੰਟ ਲਗਾਵਾਂਗੇ। ਪੱਚੀ ਮਿੰਟ ਦੇ ਵਿੱਚ ਛੱਲੀਆਂ ਅੱਛੀ ਤਰ੍ਹਾਂ ਭੁੱਜ ਕੇ ਤਿਆਰ ਹੋ ਜਾਣਗੀਆਂ। ਇੰਡੀਆ ਦੇ ਵਿੱਚ ਜਦ ਛੱਲੀਆਂ ਭੁੰਨਦੇ ਹੁੰਦੇ ਸੀ ਤਾਂ ਅਸੀਂ ਮੋਸਟਲੀ ਚੁੱਲ੍ਹੇ ਦੇ ਉੱਤੇ ਹੀ ਭੁੰਨਦੇ ਹੁੰਦੇ ਸੀ ਅਤੇ ਉੱਥੇ ਕਾਲੀਆਂ ਕਾਲੀਆਂ ਹੋ ਜਾਂਦੀਆਂ ਸੀ ਛੱਲੀਆਂ ਅੱਗ 'ਤੇ ਭੁੱਜਣ ਕਰਕੇ, ਜਿਸ ਕਰਕੇ ਖਾਂਦੇ ਸਮੇਂ ਮੂੰਹ ਵੀ ਕਾਲਾ ਕਾਲਾ ਹੋ ਜਾਂਦਾ ਸੀ, ਲਿਬੜ ਜਾਂਦਾ ਸੀ ਕਹਿਣ ਦਾ ਮਤਲਬ। ਲਓ ਜੀ, ਫਾਈਨਲੀ ਆਫਟਰ ਪੱਚੀ ਮਿੰਟ ਆਪਣੀਆਂ ਛੱਲੀਆਂ ਭੁੱਜ ਕੇ ਹੋ ਗਈਆਂ ਤਿਆਰ, ਗਰਮਾ ਗਰਮ ਛੱਲੀਆਂ। Then ਤੁਸੀਂ ਵੀ ਇਸ ਤਰ੍ਹਾਂ ਭੁੰਨ ਕੇ ਓਵਨ ਦੇ ਵਿੱਚ ਟਰਾਈ ਕਰਕੇ ਦੇਖਿਓ, ਬਹੁਤ ਹੀ ਸਵਾਦ ਲੱਗਣੀਆਂ। ਇਸ ਤਰ੍ਹਾਂ ਭੁੱਜੀ ਹੋਈ ਛੱਲੀ ਨੂੰ ਉੱਪਰ ਨਿੰਬੂ ਔਰ ਨਮਕ ਲਗਾ ਕੇ ਸਰਵ ਕਰਕੇ ਦੇਖਿਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। Thanks for watching. Please don't forget to share, follow and subscribe for more videos. Thank you.